ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਦਿੱਲੀ ਤੋਂ ਆ ਗਿਆ ਵੱਡਾ ਹੁਕਮ, ਕਈਆਂ ਦੇ ਸੁਪਨਿਆਂ ਉੱਤੇ ਪਾਣੀ ਫਿਰ ਗਿਆ। ਇੱਧਰ ਖਤਰੇ ਦੀ ਘੰਟੀ ਵੱਜ ਚੁੱਕੀ ਹੈ ਮੁੱਖ ਮੰਤਰੀ ਉੱਤੇ। ਸੂਤਰਾਂ ਦੇ ਹਵਾਲੇ ਤੋਂ ਅਤੇ ਇੱਕ ਨਿੱਜੀ ਚੈਨਲ ਨੇ ਬੜਾ ਵੱਡਾ ਖੁਲਾਸਾ ਕੀਤਾ ਹੈ। ਭਾਵੇਂ ਜਿਮਨੀ ਚੋਣਾਂ ਪਹਿਲ ਦੇ ਆਧਾਰ ਤੇ ਜਿੱਤੀਆਂ ਗਈਆਂ ਆਮ ਆਦਮੀ ਪਾਰਟੀ ਵੱਲੋਂ, ਇਸ ਦੇ ਬਾਵਜੂਦ ਵੀ ਅੰਦਰ ਖਾਤੇ ਖਿੱਚਾਤਾਣੀ ਹੋ ਰਹੀ ਹੈ ਸੂਬੇ ਦੇ ਮੌਜੂਦਾ ਮੁੱਖ ਮੰਤਰੀ ਦੇ ਨਾਲ। ਵੱਡਾ ਹੁਕਮ ਆ ਗਿਆ ਹੈ ਦਿੱਲੀ, ਯਾਨੀ ਕਿ ਦਿੱਲੀ ਦੇ ਲਾਲੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦਾ। ਆਖਰਕਾਰ ਮਾਜਰਾ ਕੀ ਹੈ, ਕਿਉਂ ਘਬਰਾਏ ਹੋਏ ਨੇ ਸੂਬੇ ਦੇ ਮੁੱਖ ਮੰਤਰੀ? ਸੂਬੇ ਦੇ ਮੁੱਖ ਮੰਤਰੀ ਨੇ ਚੋਣ ਪ੍ਰਚਾਰ ਜ਼ਰੂਰ ਕੀਤਾ ਸੀ, ਲੇਕਿਨ ਉਹ ਕਸ਼ਿਸ਼, ਉਹ ਜਨੂਨ, ਉਹ ਰੁਤਬਾ, ਉਹ ਨੂਰ ਚਿਹਰੇ ਤੇ ਦਿਖਾਈ ਨਹੀਂ ਦਿੱਤਾ, ਕਿਉਂਕਿ ਅੰਡਰ ਪ੍ਰੈਸ਼ਰ ਚੱਲ ਰਹੇ ਨੇ। ਜਦੋਂ ਬੰਦਾ ਅੰਡਰ ਪ੍ਰੈਸ਼ਰ ਹੋਵੇ, ਟੈਨਸ਼ਨ ਦੇ ਵਿੱਚ ਹੋਵੇ, ਇਹ ਸਮਾਂ ਹੈ ਖੁਸ਼ੀਆਂ ਮਨਾਉਣ ਦਾ, ਲੇਕਿਨ ਇੱਕ ਛੋਟਾ ਜਿਹਾ ਟਵੀਟ ਕਰਕੇ ਜਿੱਤ ਦੀ ਵਧਾਈ ਦਿੱਤੀ ਗਈ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ, ਉਧਰ ਪੰਜਾਬ ਦੇ ਲੋਕਾਂ ਨੂੰ ਅਤੇ ਖਾਸ ਕਰਕੇ ਹਲਕਾ ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ ਵਾਲਿਆਂ ਨੂੰ। ਅਸੀਂ ਇਕੱਲੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਦੀ ਗੱਲ ਨਹੀਂ ਕਰਦੇ, ਉਧਰ ਦਿੱਲੀ ਵੱਲੋਂ ਇੱਕ ਹੋਰ ਵੀ ਪਾਰਟੀ ਹੈ, Congress ਪਾਰਟੀ ਦੀ ਹਾਈ ਕਮਾਂਡ, ਉਧਰੋਂ ਵੀ ਵੱਡਾ ਹੁਕਮ ਆਵੇਗਾ Raja Warring ਨੂੰ ਲੈ ਕੇ। Raja Warring ਦੀ ਧਰਮ ਪਤਨੀ ਆ ਰਹੀ, ਹਾਰੀ ਸੁਖਜਿੰਦਰ ਸਿੰਘ ਰੰਧਾਵਾ ਦੀ ਧਰਮ ਪਤਨੀ ਆ ਰਹੀ ਹਾਰੀ, ਯਾਨੀ ਕਿ ਇਸ ਵਾਰ ਪਰਿਵਾਰਵਾਦ ਨੂੰ ਸ਼੍ਰੋਮਣੀ ਆ Congress ਵੱਲੋਂ ਅਤੇ ਆਮ ਆਦਮੀ ਪਾਰਟੀ ਵੱਲੋਂ ਤਰਜੀਹ ਦਿੱਤੀ ਗਈ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਜਿਹੜੀ ਖਤਰੇ ਵਾਲੀ ਘੰਟੀ ਹੈ ਉਹ ਤੇ ਵੱਜਣੀ ਹੀ ਵੱਜਣੀ ਹੈ, ਯਾਨੀ ਕਿ ਭਮੱਕੜ ਲਗਾਤਾਰ ਆਮ ਆਦਮੀ ਪਾਰਟੀ ਦੇ ਵਿਧਾਇਕ, ਆਮ ਆਦਮੀ ਪਾਰਟੀ ਦੇ ਮੰਤਰੀ ਲਗਾਤਾਰ ਟੱਚ ਦੇ ਵਿੱਚ ਬਣੇ ਹੋਏ ਨੇ। ਸੰਦੀਪਕ ਪਾਠਕ ਸੰਦੀਪ ਪਾਠਕ ਨੇ ਵਾਰ-ਵਾਰ ਚਲਦੀਆਂ ਜਿਮਨੀ ਚੋਣਾਂ ਦੇ ਵਿੱਚ ਵਿਧਾਇਕ ਅੰਤਰੀ ਅਤੇ ਮੰਤਰੀ ਕਿਉਂ ਬੁਲਾਏ ਦਿੱਲੀ ਦੇ ਵਿੱਚ? ਆਖਰਕਾਰ ਮਾਜਰਾ ਕੀ ਹੈ? ਉਹ ਕੋਈ ਨਵੀਂ ਹੀ ਸ਼ੁਰਲੀ ਛੱਡੀ ਜਾਵੇਗੀ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਅਰਵਿੰਦ ਕੇਜਰੀਵਾਲ ਵੱਲੋਂ, ਸੰਦੀਪ ਪਾਠਕ ਅਤੇ ਰਾਘਵ ਚੱਢਾ ਵੱਲੋਂ, ਜਿਸ ਦਾ ਸ਼ਾਇਦ ਅੰਦਾਜ਼ਾ ਵੀ ਨਹੀਂ ਹੋਵੇਗਾ। ਜਿਸ ਤਰ੍ਹਾਂ ਵਿਭਵ ਕੁਮਾਰ ਜਿਹੜੇ ਨੇ ਐਜ਼ ਏ ਮੁੱਖ ਸਲਾਹਕਾਰ ਨੇ, ਯਾਨੀ ਕਿ ਦਿੱਲੀ ਵਾਲਿਆਂ ਨੇ ਤਾਂ ਆਲਰੇਡੀ ਸੂਬੇ ਦੇ ਮੁੱਖ ਮੰਤਰੀ ਨੂੰ ਘੇਰਾ ਪਾਇਆ ਹੋਇਆ ਹੈ, ਇਸ ਕਰਕੇ ਖੁੱਲੇ ਤੌਰ ਤੇ ਚੋਣ ਪ੍ਰਚਾਰ ਨਹੀਂ ਕੀਤਾ ਗਿਆ। ਜੇ ਗੱਲ ਕਰੀਏ ਵਿਧਾਨ ਸਭਾ ਦੀ ਚੋਣਾਂ ਦੀ, ਜਦੋਂ ਜਿਵੇਂ ਹੀ ਅਰਵਿੰਦ ਕੇਜਰੀਵਾਲ ਬਾਹਰ ਆਏ, ਇੱਧਰ ਪਤਾ ਕਰ ਦਿੱਤਾ ਗਿਆ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਹੁਣ ਤੁਹਾਨੂੰ ਸਾਡੀ ਕੋਈ ਲੋੜ ਨਹੀਂ। ਪਹਿਲਾਂ ਦੱਸਦੇ ਕਿ ਕਿ ਇਧਰੋਂ ਜੱਟ ਅੜ ਗਿਆ, ਯਾਨੀ ਕਿ ਭਗਵੰਤ ਮਾਨ ਅੜਿਆ। ਇਹਨੇ ਕਿਹਾ ਹੈ ਕਿ ਮੈਂ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ ਹਰਿਆਣੇ ਦੇ ਵਿੱਚ, ਮੈਂ ਚੋਣ ਪ੍ਰਚਾਰ ਨਹੀਂ ਕਰਾਂਗਾ। ਲੇਕਿਨ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਗੁਪਤ ਜਾਣਕਾਰੀ ਮਿਲੀ ਹੈ, ਹੱਥ ਬੰਨ੍ਹ ਦਿੱਤੇ ਗਏ ਨੇ, ਪੈਰ ਵੀ ਬੰਨ੍ਹ ਦਿੱਤੇ ਗਏ ਨੇ, ਕਿਉਂਕਿ ਅਰਵਿੰਦ ਕੇਜਰੀਵਾਲ ਉਹਨਾਂ ਚੋਣਾਂ ਦੇ ਵਿੱਚ ਬਾਹਰ ਆ ਗਿਆ ਸੀ। ਉਹਨਾਂ ਵੱਲੋਂ ਪੱਤਾ ਕੱਟਿਆ ਗਿਆ ਸੀ। ਉਹਨਾਂ ਨੇ ਕਿਹਾ ਸੀ, ਨਹੀਂ, ਹੁਣ ਤੁਸੀਂ ਜਾਓ, ਹੁਣ ਸਾਡਾ ਮੈਦਾਨ ਹੈ, ਅਸੀਂ ਮੈਦਾਨ ਦੇ ਵਿੱਚ ਖੇਡਣਾ ਹੈ। ਭਾਵੇਂ ਜਿਮਨੀ ਚੋਣਾਂ ਦੇ ਵਿੱਚ, ਸੌਰੀ, ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇੱਕ ਸੀਟ ਵੀ ਨਹੀਂ ਮਿਲੀ ਆਮ ਆਦਮੀ ਪਾਰਟੀ ਨੂੰ, ਹਰਿਆਣੇ ਅਤੇ ਜੰਮੂ ਕਸ਼ਮੀਰ ਤੋਂ ਇੱਕ ਸੀਟ ਮਿਲੀ ਹੈ। ਕਾਫਲਾ ਵੱਡਾ ਹੋਇਆ ਹੈ, ਕਾਫਲਾ ਵੱਡਾ ਹੋਇਆ, ਪ੍ਰਧਾਨ ਮੁੱਖ ਮੰਤਰੀ ਦੁਆਰਾ ਜਿਹੜੀ ਵਧਾਈ ਵੀ ਦਿੱਤੀ ਗਈ, ਲੇਕਿਨ ਇੱਧਰ ਸੀਐਮ ਦੇ ਖਤਰੇ ਉੱਤੇ ਜਿਹੜਾ ਖਤਰਾ ਹੈ ਉਹ ਲਗਾਤਾਰ ਬਣਿਆ ਹੋਇਆ ਹੈ। ਕਿਸੇ ਵੀ ਸਮੇਂ ਵੱਡਾ ਹੁਕਮ ਆ ਸਕਦਾ ਹੈ। ਜਿਸ ਤਰ੍ਹਾਂ ਪ੍ਰਧਾਨਗੀ ਛੱਡੀ, ਹੁਣ ਗ੍ਰਹਿ ਮੰਤਰਾਲਾ, ਉਸ ਤੋਂ ਬਾਅਦ ਮੁੱਖ ਮੰਤਰੀ ਦੀ ਕੁਰਸੀ, ਯਾਨੀ ਕਿ ਆਪੇ ਛੱਡਣਗੇ, ਆਪੇ ਅਲਵਿਦਾ ਕਹਿਣਗੇ ਜਾਂ ਪ੍ਰੈਸ਼ਰ ਪਾਇਆ ਜਾਵੇਗਾ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ। ਧੰਨਵਾਦ।